ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਹੋਰ?
ਸਭ ਵਧੀਆ ਵੀਰ ਜੀ।
ਅੱਜ ਇੱਕ ਨਗ ਜੀ?
ਇੱਕੋ ਨਗ ਵੀਰ ਜੀ।
ਇਹ ਨਾਮ ਬੋਲਿਓ ਆਪਣਾ।
ਨਾਮ ਹਰਪਿੰਦਰ ਸਿੰਘ।
ਹਾਂਜੀ, ਐਡਰੈਸ ਤੇ ਫੋਨ ਨੰਬਰ ਵੀ ਬੋਲ ਦਿਓ ਨਾਲ।
ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤਹਿਸੀਲ ਬਟਾਲਾ, ਪਿੰਡ ਮਲਕਪੁਰ ਕਾਹਨੂੰਵਾਨ ਰੋਡ ਤੇ।
ਅੱਛਾ ਜੀ, ਮੋਬਾਈਲ ਨੰਬਰ ਬੋਲਤਾ ਜੀ।
ਫੋਨ ਨੰਬਰ ਜੇ 7528977710।
ਠੀਕ ਹੈ ਜੀ।
ਹਾਂਜੀ।
ਤੇ ਇੱਕੋ ਗਾਂ ਕੋਲ, ਗੱਭਣ ਕਿ ਸੂਈ ਜੇ?
ਇਹ ਸੂਣ ਵਾਲੀ ਹੈ ਵੀਰ ਜੀ, ਗੱਭਣ ਜੇ, 2-4 ਦਿਨ ਲੈ ਜਾਏਗੀ।
ਠੀਕ ਹੈ ਜੀ।
ਹਾਂਜੀ।
ਚਲੋ ਖੋਲੋ, ਇੱਥੇ ਰਾਹ ਟੈੜ ਆ, ਤੋਰ ਕੇ ਦਿਖਾਲ ਦਈਏ। ਲੈ ਆਓ। ਆਹ ਦੇਖ ਸਕਦੇ, ਡੱਬੇ ਰੰਗ ਦੀ ਹੈ। ਵੇਲ ਵੂਲ ਚੰਗੀ ਹੈ, ਲੇਵਾ ਲੂਵਾ ਸੋਹਣਾ ਤਿਆਰ ਕੀਤਾ ਇਹਨੇ ਹੁਣੇ। ਆਹ ਦੇਖੋ, ਢਾਂਚਾ ਢੂੰਚਾ ਸੋਹਣਾ, ਲੇਵਾ ਲੂਵਾ। ਹਾਂ, ਬੇਲ ਬੂਲ ਬਹੁਤ ਜ਼ਿਆਦਾ ਲੰਬੀ ਹੈ। ਟਾਈਮ ਕਿੰਨਾ ਕੁ ਲੈ ਜੂ ਵੀਰ ਜੀ?
ਵੀਰ ਜੀ, ਲੈ ਜਾਏਗੀ ਹਾਲੇ ਕੋਈ 5-4 ਦਿਨ ਲੈ ਜਾਏਗੀ।
5-4 ਦਿਨ ਲੈ ਜਾਏਗੀ। ਸੂਆ ਕਿਹੜਾ ਸੂਣਾ ਇਹਨੇ?
ਸੂਆ ਦੂਜਾ ਸੂਣਾ ਵੀਰ ਜੀ।
ਸੂਆ। ਠੰਡੀ ਸੀਲ ਹੈ ਉਦੋਂ?
ਠੰਡੀ ਵੀਰ ਜੀ, ਸੀਲ ਪੂਰੀ। ਏਦਾਂ ਹੀ ਬੈਠੇ ਰਹੋ ਇੱਥੇ।
ਸੀਲ ਸੜਕ ਆ ਲੇਵੇ ਦੇ ਵੇਖ ਲਓ, ਦੋਵਾਂ ਪਾਸੇ ਕਿੰਨਾ ਕਿੰਨਾ ਗਾਂਹ ਨੂੰ ਆ ਜੀ।
ਚੌਂਕ 'ਚ ਹੀ ਬੈਠੇ ਰਹੋ।
ਮਿਲਕ ਵੇਨ ਵੀ ਨਹੀਂ ਆ ਦੇਖ ਸਕਦੇ, ਲੇਵਾ ਹਜੇ 4-5 ਦਿਨ ਕੱਢਦੀ ਤੇ ਪਛਾਣ ਹੋਣੀ।
ਚੰਗੇ ਪੈਰ ਵੀ ਲੱਗੇ ਵੀਰ ਜੀ।
ਦੇਖੋ ਕਿੰਨਾ ਕਿੰਨਾ ਕੱਢਿਆ ਇਹਨੇ। ਆਹ ਰੰਗ ਰੂਪ ਵੀ ਸੋਹਣਾ, ਉਂਝ ਵੀ ਸ਼ਾਂਤ ਜੀ ਆ, ਗਲੀ ਦੇ ਵਿੱਚ ਖਿਲਾਰ ਕੇ ਛੇ ਦੰਦ ਜੇ, ਦੇਖ ਲਓ।
ਦੰਦੀ ਵੀ ਛਿੱਗੀ ਜੇ ਵੀਰ ਜੀ। ਕੰਨੀਆਂ ਬਰਾਬਰ ਕਰਨ ਡਈ ਜੇ।
ਠੀਕ ਹੈ ਜੀ, ਚਲੋ ਤੋਰ ਦਿਓ ਜੀ। ਇਸ ਸਾਈਡ ਤੋਂ ਦੇਖੋ ਲੇਵੇ ਤੇ ਨਾੜਾਂ। ਜਾਣ ਦਿਓ ਹੌਲੀ ਹੌਲੀ, ਕੋਈ ਨਹੀਂ, ਲੈ ਜਾਓ ਹੌਲੀ ਹੌਲੀ। ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰਨ। ਲੈ ਜਾਓ। ਆਹ ਦੇਖ ਸਕਦੇ, ਇਹਦਾ 4-5 ਦਿਨ ਲੈ ਕੇ ਸੂਊਗੀ ਤੇ ਵੱਛੀ ਓਡੀ ਇਹਨੇ ਆਪ ਨਹੀਂ ਥੱਲੋਂ ਜਿੱਡਾ ਲੇਵਾ ਕੱਢ ਮਾਰਨਾ। ਬਹੁਤ ਜ਼ਬਰਦਸਤ, ਥਣ ਵੀ ਚੰਗਾ ਸੋਹਣਾ, ਮੁੱਠੀ ਦੀ ਚਵਾਈ ਵਾਲਾ। ਲੈ ਜਾਓ ਵੀਰ ਜੀ ਅੰਦਰ। ਆਹ ਦੇਖ ਸਕਦੇ। ਨਾੜਾਂ ਲੇਵੇ ਤੇ ਇਸ ਸਾਈਡ ਵੀ ਬਹੁਤ ਜ਼ਬਰਦਸਤ ਨੇ। ਇਹ ਦਿਨ 5-4 ਲੈ ਜਾਏਗੀ ਵੀਰ ਜੀ?
5-4 ਦਿਨ ਲੈ ਜਾਏਗੀ ਵੀਰ ਜੀ।
ਤੇ ਸੂਆ ਦੂਜਾ ਸੂਣੀ ਹੈ। ਤੇ ਦੁੱਧ ਕਿੰਨਾ ਕੁ ਵੀਰ ਜੀ ਭਰਿਆ ਪਹਿਲੇ ਕੁ ਸੂਏ?
ਦੁੱਧ ਵੀਰ ਜੀ ਘਰ ਵਾਲਿਆਂ ਦੇ 18-19 ਕਿਲੋ ਭਰਿਆ ਇਹਨਾਂ ਪਹਿਲਾਂ।
ਤੇ ਐਰਕਾਂ ਕੀ ਉਮੀਦ ਕਰਦੇ ਜੀ?
ਉਹ ਅਸੀਂ ਤਾਂ ਕਹਿੰਦੇ ਵੀਰ ਜੀ ਮੌਸਮ ਚੰਗਾ ਹੈ, 18-20 ਕਿਲੋ ਫੇਰ ਭਰ ਜੇਗੀ ਚੰਗਾ।
ਬਹੁਤ ਦੁੱਧ ਹੁੰਦਾ 18-20 ਕਿਲੋ ਨਾ।
ਹਾਂਜੀ।
ਉਦਾਂ ਵੀ ਚੰਗੀ ਹੈ, ਥਣ ਥੁਣ ਵੀ ਸੋਹਣਾ ਵਾ, ਚਵਾਈ ਚੂਈ ਵਧੀਆ ਪਾਸ ਹੋਈ ਜੀ ਉਹਦੀ?
ਬਹੁਤ ਵਧੀਆ ਵੀਰ ਜੀ।
ਐ ਪੋਲੀ ਚਵਾਈ ਹੈ। ਤੇ ਰਹਿਣ ਦੋ, ਨਾ ਮਾਰੋ ਗੱਬਣ ਦੀਆਂ ਧਾਰਾਂ, ਚਵਾਈ ਚੰਗੀ ਪੋਲੀ ਸਾਫ਼ ਹੈ।
ਸਾਰੀ ਬੜੀ ਪੋਲੀ ਹੈ ਜੀ।
ਤੇ ਕੀਮਤ ਕੀ ਕਰਦੇ ਜੀ ਇਹਦੀ?
ਮੁੱਲ ਵੀਰ ਜੀ ਇਹਦਾ ਕਰਦੇ 60,000 ਰੁਪਈਆ।
ਚਲੋ ਛੋਟ ਛਾਟ, ਵਾਹਵਾ ਚਿਰਾਂ ਬਾਅਦ ਵੀਡੀਓ ਪਾਈ ਦੀ ਕਦੇ ਆਪਾਂ, ਜਾਇਜ਼ ਜਿਹਾ ਕਰ ਦਿਓ।
ਦੇ ਦਈਏ ਵੀਰ ਜੀ, ਪੱਕੀ ਜਿਹੜੀ ਦੇ ਦੇਣੀ ਹੈ।
ਦੱਸ ਦੋ ਹਾਂ ਨਾ ਹੀ, ਥੋੜੀ ਬਹੁਤੀ ਚਲੋ ਛੋਟ ਹੋ ਜੇ।
2000 ਛੋਟ ਕਰਕੇ ਦੇ ਦਿਆਂਗੇ।
58 ਦੀ?
58,000 ਦੀ।
ਚਲੋ ਕਰ ਦਿਓ ਮਾਣ ਤਾਨ, ਹੋਰ ਕੋਈ ਵੀਰ ਆਏਗਾ ਤੇ।
ਜੇ ਕੋਈ ਵੀਰ ਕੋਲੋਂ ਆਏਗਾ
ਚੰਗੀ ਥਾਂ ਥੂਣ ਚੰਗਾ ਲੱਗਾ।
ਸਾਰੀ ਚੰਗੀ ਹੈ ਵੀਰ ਜੀ।
ਹਾਂਜੀ, ਉਹਦਾ ਰੰਗ ਰੂਪ ਵੀ ਸੋਹਣਾ ਵਾ, ਠੰਡੀ ਸੀਲ ਆ, ਬੇਲ ਬੂਲ ਚੰਗੀ ਆ, ਮੌਸਮ ਅੱਗੋਂ ਚੰਗਾ ਹੋਣਾ, ਦੁੱਧ ਚੰਗਾ ਚਵਾ ਜਾਣਾ ਇਹਨੇ।
ਹਾਂਜੀ।
ਐ ਸ਼ਾਂਤ ਜੀ ਵੇਲੋ, ਖੁੱਲੀ ਛੱਡੀ ਆ ਤੇ ਖਲੋਤੀ ਆ ਕਿੱਲੇ ਤੇ। ਤੇ ਵੀਰ ਜੀ, 58 ਚ ਕਰੋਗੇ ਨਾ ਮਾਣ ਤਾਨ, ਕੋਈ ਵੀਰ ਵੀ ਫੋਨ ਲਾਏ?
ਛੋਟ ਕਰ ਦਿਆਂਗੇ ਵੀਰ ਜੀ, ਕੋਈ 5-400 ਦੀ ਹੋਈ ਤੇ ਹੋਰ।
ਚਲੋ ਜੀ, ਇੱਕ ਵਾਰੀ ਐਡਰੈਸ ਤੇ ਨੰਬਰ ਫੇਰ ਬੋਲ ਦਿਓ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਲਕਪੁਰ, ਕਾਹਨੂੰਵਾਨ ਰੋਡ। ਹਾਂਜੀ। ਫੋਨ ਨੰਬਰ 7528977710।
ਠੀਕ ਹੈ ਜੀ।
ਹਾਂਜੀ।
ਚੰਗਾ ਜੀ, ਕਿਸੇ ਮੇਰੇ ਵੀਰ ਨੂੰ ਵੀ ਗਾਂ ਪਸੰਦ ਹੋਏ ਤੇ ਵੀਰ ਦੇ ਨੰਬਰ ਤੇ ਕੰਟੈਕਟ ਕਰ ਸਕਦਾ। ਮਾਣ ਤਾਨ ਵੀਰ ਕਹਿੰਦਾ ਕਰ ਦਿਆਂਗੇ। ਠੀਕ ਹੈ।